ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIRASAT MODEL ATTINDER GILL channel ਤੇ ਤੁਹਾਡਾ ਸਵਾਗਤ ਆ। ਇਹ ਅੱਜ ਆਪਾਂ ਮਿੱਠੀਆਂ ਮੱਠੀਆਂ ਦੀ ਵੀਡੀਓ ਤਿਆਰ ਕੀਤੀ ਆ। ਮਿੱਠੀਆਂ ਮੱਠੀਆਂ ਕਿਸ ਤਰ੍ਹਾਂ ਬਣੀਆਂ ਇਹ ਪੂਰੀ ਵੀਡੀਓ ਦੇਖਿਓ। ਦੇਖ ਕੇ ਤੁਸੀਂ ਵੀ ਇਸ ਤਰ੍ਹਾਂ ਦੀ ਰੈਸਪੀ ਤਿਆਰ ਕਰਿਓ ਤੇ ਸਾਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮੱਠੀਆਂ ਬਣਾਉਣ ਲਈ ਆਪਾਂ ਲਿਆ ਹੈ ਕਣਕ ਦਾ ਆਟਾ। ਇਹ ਕਣਕ ਦਾ ਆਟਾ ਲੈ ਲੈਣਾ 2 ਕੌਲੀਆਂ, ਇੱਕੋ ਕੌਲੀ ਨਾਲ ਨਾਪ ਕੇ ਤੇ 2 ਕੌਲੀਆਂ ਪਾ ਲੈਣੀਆਂ। 2 ਕੌਲੀਆਂ ਆਟੇ ਦੀਆਂ ਪਾ ਕੇ ਆਪਾਂ ਇਹਦੇ ਵਿੱਚ ਅੱਧੀ ਕੌਲੀ ਇਹ ਸੂਜੀ ਦੀ ਆ, ਇਹ ਸੂਜੀ ਇਹਦੇ ਵਿੱਚ ਪਾ ਦੇਣੀ ਆ। ਥੋੜ੍ਹਾ ਜਿਹਾ ਆਪਾਂ ਇਹ ਨਾਰੀਅਲ ਦਾ ਬੂਰਾ ਹੈ, ਇਹ ਪਾ ਦਿਆਂਗੇ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਇਹ ਨਮਕ ਪਾ ਦਿਆਂਗੇ। ਮੱਠੀਆਂ ਵੈਸੇ ਮਿੱਠੀਆਂ ਹੈ, ਨਮਕ ਥੋੜ੍ਹਾ ਜਿਹਾ ਵੈਸੇ ਪਾਉਣਾ ਹੈ। ਹੁਣ ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਆਪਾਂ ਘਿਓ ਪਾਵਾਂਗੇ ਦੇਸੀ ਘਿਓ, ਦੇਸੀ ਹੀ ਪਾਉਣਾ ਹੈ। ਜਿਹੜਾ ਮੋਣ ਪਾਉਣਾ ਹੈ ਉਹ ਦੇਸੀ ਘਿਓ ਦੀ ਹੀ ਪਾਉਣੀ ਆ। ਪਿਘਲੇ ਹੋਏ ਘਿਓ ਦੇ ਆਪਾਂ ਇਹਦੇ ਵਿੱਚ 5 ਚਮਚੇ ਆਪਾਂ ਇਹਦੇ ਵਿੱਚ ਘਿਓ ਦੇ ਪਾ ਦਾਂਗੇ। ਸਾਰਾ ਐਂ ਖਿਲਾਰ ਖਿਲਾਰ ਕੇ ਸਾਰਾ ਪਾ ਦੇਣਾ। ਇਹ ਮੇਰੇ ਵਾਲਾ ਚਮਚਾ ਜਿਹੜਾ ਥੋੜ੍ਹਾ ਜਿਹਾ ਛੋਟਾ, ਜਿਹੜੇ ਆਪਾਂ ਦੂਜੇ ਚਮਚੇ ਵਰਤਦੇ ਉਹ ਵੱਡੇ ਹੁੰਦੇ, ਉਹ 5 ਹੀ ਪਾਉਣੇ ਆ। ਇੰਨੇ ਮਟੀਰੀਅਲ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲਿਆਂਗੇ। ਦੋਵਾਂ ਹੱਥਾਂ ਨਾਲ ਮਸਲ ਮਸਲ ਕੇ ਸਾਰੇ ਨੂੰ ਮਿਕਸ ਕਰ ਲੈਣਾ। ਇਹ ਜਿਹੜੀਆਂ ਗੰਢਾਂ ਜਿਹੀਆਂ, ਇਹ ਗੰਢਾਂ ਨਾ ਵੱਜਣ ਤੇ ਘਿਓ ਜਿਹੜਾ ਸਾਰੇ ਆਟੇ ਦੇ ਵਿੱਚ ਮਿਕਸ ਹੋ ਜਾਣਾ ਚਾਹੀਦਾ। ਇਹ ਆਟਾ ਆਪਾਂ ਸਾਰਾ ਮਿਕਸ ਕਰ ਲਿਆ, ਘਿਓ ਇਹਦੇ 'ਚ ਸਾਰੇ 'ਚ ਮਿਕਸ ਹੋ ਗਿਆ। ਆਪਾਂ ਇੱਦਾਂ ਕਰਕੇ ਚੈੱਕ ਕਰ ਲਓ, ਬਹੁਤ ਵਧੀਆ ਬਣ ਗਿਆ ਹੈ। ਜਿੰਨਾ ਘਿਓ ਦੀ ਲੋੜ ਸੀ ਇੰਨੀ ਮੋਣ ਇਹਦੇ ਵਿੱਚ ਜਿਹੜੀ ਆਪਾਂ ਘਿਓ ਦੀ ਪਾਈ ਆ ਉਹ ਬਹੁਤ ਆ, ਤੇ ਘਿਓ ਬਿਨਾਂ ਇਹਨੇ ਬਣਨਾ ਵੀ ਨਹੀਂ ਗਾ ਵਧੀਆ। ਮੱਠੀਆਂ ਜਿਹੜੀਆਂ ਉਹ ਵਧੀਆ ਟੇਸਟੀ ਨਹੀਂ ਬਣਨਗੀਆਂ, ਖਸਤਾ ਨਹੀਂ ਬਣਨਗੀਆਂ। ਇਹਨੂੰ ਆਟੇ ਨੂੰ ਹੁਣ ਆਪਾਂ ਰੈਸਟ ਲਈ ਰੱਖ ਦਿੰਦੇ ਹਾਂ ਤੇ ਅਗਲਾ ਪ੍ਰੋਸੈਸ ਜਿਹੜਾ ਉਹ ਤਿਆਰ ਕਰਦੇ ਹਾਂ। ਉਹੀ ਆਟੇ ਵਾਲੀ ਕੌਲੀ ਜਿਹੜੀ ਆ ਉਹ ਆਪਾਂ ਇੱਕ ਦੁੱਧ ਦੀ ਲੈ ਲੈਣੀ ਆ।
ਇਹ ਜਿਹੜੀਆਂ ਮੱਠੀਆਂ ਮਿੱਠੀਆਂ ਮੱਠੀਆਂ ਇਹ ਸਾਰੇ ਹੀ ਬਣਾਉਂਦੇ ਆ, ਇਹ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਬਣਾਵਾਂਗੇ, ਥੋੜ੍ਹੀਆਂ ਜਿਹੀਆਂ ਵਧੀਆ ਜ਼ਿਆਦਾ ਟੇਸਟੀ ਬਣਨਗੀਆਂ।
ਇਹਦੇ ਵਿੱਚ
ਆਪਾਂ ਅੱਧੀ ਕੌਲੀ ਖੰਡ ਦੀ ਪਾਉਣੀ ਆ, ਅੱਧੀ ਨਹੀਂ ਥੋੜ੍ਹੀ ਜਿਹੀ ਘੱਟ ਆ। ਇਹਦੇ ਵਿੱਚ ਦੁੱਧ ਜਿਹੜਾ ਇਹ ਠੰਡਾ ਨਹੀਂ ਹੋਣਾ ਚਾਹੀਦਾ, ਇਹ ਗਰਮ ਵੀ ਨਹੀਂ ਹੋਣਾ ਚਾਹੀਦਾ, ਇਹ ਨੋਰਮਲ ਦੁੱਧ ਹੋਣਾ ਚਾਹੀਦਾ। ਅਤੇ ਇਹਦੇ ਵਿੱਚ ਆਪਾਂ ਇਹ ਖੰਡ ਜਿਹੜੀ ਆ ਇਹਦੇ ਵਿੱਚ ਪਾ ਦਿਆਂਗੇ। ਇਹਨੂੰ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾਵਾਂਗੇ। ਖੰਡ ਆਪਾਂ ਬਿਲਕੁਲ ਖੋਰਨੀ ਨਹੀਂ ਗੀ, ਥੋੜ੍ਹਾ ਜਿਹਾ ਦੁੱਧ ਦਾ ਰੰਗ ਬਦਲ ਜਾਊਗਾ, ਇੰਨਾ ਕੀ ਕਰਨਾ ਹੈ। ਖੰਡ ਐਂ ਹੀ ਵਿੱਚ ਰੱਖਣੀ ਆ। ਦੁੱਧ ਦਾ ਕਲਰ ਜਿਹੜਾ ਨਾ ਬਦਲ ਗਿਆ, ਥੋੜ੍ਹਾ ਜਿਹਾ ਆਪਾਂ ਇਹਨੂੰ ਥੋੜ੍ਹੀ ਜਿਹੀ ਖੰਡ ਖੋਰਨੀ ਆ, ਸਾਰੀ ਨਹੀਂ ਖੋਰਨੀ। ਉਸ ਤੋਂ ਬਾਅਦ ਆਪਾਂ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਈ ਜਾਣਾ। ਖੰਡ ਜਿਹੜੀ ਆ ਇਹ ਸਿੱਧੀ ਐਂ ਹੀ ਪਾਉਣੀ ਆ, ਥੋੜ੍ਹਾ ਥੋੜ੍ਹਾ ਦੁੱਧ ਪਾਈ ਜਾਣਾ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਮਲੀ ਜਾਓ, ਆਟੇ ਵਾਂਗੂ ਇਹਨੂੰ ਗੁੰਨੀ ਜਾਓ, ਜਿਵੇਂ ਜਿਵੇਂ ਲੋੜ ਪਊਗੀ ਜਿੰਨਾ ਜਿੰਨਾ ਓਨਾ ਓਨਾ ਪਾਈ ਜਾਓ। ਇਹ ਦੁੱਧ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ, ਕਿਉਂਕਿ ਜੇ ਜ਼ਿਆਦਾ ਪਾਇਆ ਆਟਾ ਆਪਾਂ ਬਿਲਕੁਲ ਸਖਤ ਗੁੰਨਣਾ। ਇਹ ਆਟਾ ਜਿਹੜਾ ਨਾ ਇਹਨੂੰ ਆਪਾਂ ਗੁੰਨਣਾ ਨਹੀਂ ਗਾ, ਇਹ ਸਿਰਫ ਇਕੱਠਾ ਹੀ ਕਰਨਾ ਹੈ। ਇਕੱਠਾ ਕਰਕੇ ਨਾਲ ਦੀ ਨਾਲ ਹੀ ਆਪਾਂ ਇਹਦੀਆਂ ਮੱਠੀਆਂ ਬਣਾਉਣ ਲੱਗ ਜਾਣਾ ਇੰਝ ਕਰਕੇ। ਜਿਸ ਤਰ੍ਹਾਂ ਆਟਾ ਗੁੰਨਦਾ ਉੱਦਾਂ ਨਹੀਂ ਗੁੰਨਣਾ। ਇਹਦੇ ਆਪਾਂ ਪੇੜੇ ਕਰ ਲਈਏ, ਪੇੜੇ ਕਰਕੇ ਫਿਰ ਆਪਾਂ ਇਹਦੀ ਰੋਟੀ ਵੇਲ ਲਾਂਗੇ ਨਾ। ਵੱਡੇ ਵੱਡੇ ਪੇੜੇ ਕਰ ਲਓ, ਐਦਾਂ ਕਰਕੇ ਰੱਖ ਲਓ, ਤਿੰਨ ਬਣ ਜਾਣਗੇ ਇਹਦੇ। ਆਹ ਥੋੜ੍ਹਾ ਜਿਹਾ ਛੋਟਾ ਰਹਿ ਗਿਆ, ਕੋਈ ਚੱਕਰ ਨਹੀਂ। ਇਹਨੂੰ ਆਪਾਂ ਨਾ ਇੱਦਾਂ ਹੀ ਵੇਲੀ ਜਾਣਾ, ਇੱਥੋਂ ਐਂ ਆਪਾਂ ਹੱਥਾਂ ਨਾਲ ਸੈੱਟ ਕਰ ਲੈਣਾ, ਜਦੋਂ ਪਾਟੂਗੀ ਹੱਥਾਂ ਨਾਲ ਸੈੱਟ ਕਰੀ ਜਾਓ। ਰੋਟੀ ਆਪਾਂ ਵੇਲ ਲਈ ਆ। ਇਹ ਨਾ ਥੋੜ੍ਹੀ ਜਿਹੀ ਮੋਟੀ ਰੱਖਣੀ ਆ, ਮੱਠੀਆਂ ਜਿਹੜੀਆਂ ਹੁੰਦੀਆਂ ਇਹ ਥੋੜ੍ਹੀਆਂ ਜਿਹੀਆਂ ਮੋਟੀਆਂ ਹੁੰਦੀਆਂ। ਇਸ ਨੂੰ ਆਪਾਂ ਹੁਣ ਇੱਦਾਂ ਕਰਨਾ ਹੈ, ਆਪਾਂ ਇਹਨਾਂ ਨੂੰ ਕੋਈ ਵੀ ਚੀਜ਼ ਸੈੱਟ ਕਰ ਲੈਣੀ ਆ ਜੋ ਤੁਹਾਨੂੰ ਸੈੱਟ ਲੱਗੇ, ਜੋ ਤੁਹਾਡੇ ਘਰ ਵਿੱਚ ਕੋਈ ਢੱਕਣ ਆ, ਕੋਈ ਡੱਬੇ ਦਾ ਕੋਈ ਕਿਸੇ ਕਿਸਮ ਦਾ, ਉਹ ਲੈ ਵੀ ਬਣਾ ਸਕਦੇ ਆ, ਕੋਈ ਬਿਸਕੁਟਾਂ ਜਿੱਡੀਆਂ ਵੀ ਬਣਾ ਸਕਦੇ ਆ।
ਤੁਸੀਂ ਆਪਦੀ ਮਰਜ਼ੀ ਨਾਲ ਵੱਡੀਆਂ ਬਣਾਉਣੀਆਂ, ਇਹ ਤੋਂ ਵੱਡੀਆਂ ਵੀ ਬਣਾ ਸਕਦੇ ਆ, ਬਿਲਕੁਲ ਛੋਟੀਆਂ।
ਹੁਣ ਆਪਾਂ ਇਹਨੂੰ ਇਹਦੇ ਨਾਲ ਐਂ ਕੱਟ ਲਾਂਗੇ।
ਇੰਨਾ ਕੁ ਸਾਈਜ਼ ਰੱਖਣਾ ਆਪਾਂ। ਇਸੇ ਤਰ੍ਹਾਂ ਆਪਾਂ ਦੂਜੀ ਰੋਟੀ ਵੇਲ ਲਈ ਆ, ਇਹਨੂੰ ਵੀ ਆਪਾਂ ਐਂ ਕੱਟ ਲੈਂਦੇ ਹਾਂ। ਮੱਠੀਆਂ ਆਪਾਂ ਸਾਰੀਆਂ ਵੇਲ ਕੇ ਤਿਆਰ ਕਰ ਲਈਆਂ, ਥੋੜ੍ਹੀਆਂ ਜਿਹੀਆਂ ਛੋਟੀਆਂ ਬਣਾ ਲਈਆਂ, ਥੋੜ੍ਹੀਆਂ ਜਿਹੀਆਂ ਵੱਡੀਆਂ ਬਣਾ ਲਈਆਂ। ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ ਘਿਓ ਦੇ ਵਿੱਚ। ਮੱਠੀਆਂ ਲਈ ਆਪਾਂ ਘਿਓ ਲੈ ਲਿਆ, ਘਿਓ ਗਰਮ ਕਰ ਲਿਆ। ਇਹਦੇ ਲਈ ਨਾ ਕੜਾਹੀ ਜਿਹੜੀ ਆਪਾਂ ਲੈਣੀ ਹੁੰਦੀ ਹੈ, ਚੌੜੇ ਤਲੇ ਵਾਲੀ ਲੈਣੀ ਹੁੰਦੀ ਆ, ਕਿਉਂਕਿ ਮੱਠੀਆਂ ਜਿਹੜੀਆਂ ਉਹ ਫਿਰ ਇਕੱਠੀਆਂ ਨਾ ਹੋਣ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਇੱਦਾਂ ਸਾਈਡ ਸਾਈਡ 'ਤੇ ਪਾਈ ਜਾਈਏ। ਜਿਹੜੀ ਕੜਾਹੀ ਵਿੱਚ ਡੂੰਘੀ ਹੁੰਦੀ ਆ ਨਾ, ਉਹ ਵਿਚਾਲੇ ਜਾ ਕੇ ਇਕੱਠੀਆਂ ਹੋ ਜਾਂਦੀਆਂ। ਮੱਠੇ ਮੱਠੇ ਸੇਕ 'ਤੇ ਆਪਾਂ ਇਹਨਾਂ ਨੂੰ ਤਲਣਾ ਹੁੰਦਾ ਹੈ। ਹੌਲੀ ਹੌਲੀ ਆਪੇ ਤਲੀ ਜਾਣਗੀਆਂ, ਆਪਾਂ ਹਿਲਾਉਣਾ ਨਹੀਂ ਇਹਨਾਂ ਨੂੰ। ਇਹ ਆਪਣੀਆਂ ਮੱਠੀਆਂ ਬਣ ਕੇ ਨਾ ਤਿਆਰ ਹੋ ਗਈਆਂ। ਇਹ ਆਪਾਂ ਸੇਕ ਜਿਹੜਾ ਨਾ ਘੱਟ ਸੇਕ 'ਤੇ ਪਕਾਉਣੀਆਂ, 5 ਤੋਂ 7 ਮਿੰਟ ਲੱਗਣਗੇ ਆਪਾਂ ਨੂੰ। ਇੰਨੇ ਚਿਰ 'ਚ ਤਿਆਰ ਹੋ ਜਾਣੀਆਂ। ਵੇਖੋ, ਬਿਲਕੁਲ ਤਿਆਰ ਹੋ ਗਈਆਂ, ਰੜ ਗਈਆਂ ਚੰਗੀ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਬਾਹਰ। ਆਪਣੀਆਂ ਮਿੱਠੀਆਂ ਮੱਠੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ, ਵੱਡੀਆਂ ਵੀ ਤੇ ਛੋਟੀਆਂ ਵੀ ਦੋਨੋਂ ਬਣ ਗਈਆਂ। ਇਹ ਬਹੁਤ ਖਸਤਾ, ਬਹੁਤ ਵਧੀਆ ਬਣੀਆਂ ਹੈ। ਇਸ ਮੈਥਡ ਦੇ ਨਾਲ ਆਪਾਂ ਮੱਠੀਆਂ ਬਣਾਈਏ, ਮੱਠੀਆਂ ਬਹੁਤ ਸੋਹਣੀਆਂ ਬਣਦੀਆਂ ਹੈ। ਸੌਖਾ ਤਰੀਕਾ ਹੈ ਤੇ ਛੇਤੀ ਬਣਦੀਆਂ ਹੈ ਤੇ ਬਣ ਕੇ ਵੀ ਤਿਆਰ ਬਿਲਕੁਲ ਬਿਸਕੁਟਾਂ ਵਰਗੀਆਂ ਹੁੰਦੀਆਂ। ਇਹਨਾਂ ਦੀ ਲੁੱਕ ਵੀ ਵੱਖਰੀ ਹੁੰਦੀ ਆ। ਸਾਉਣ ਦਾ ਮਹੀਨਾ ਹੈ, ਸਾਉਣ ਦੇ ਮਹੀਨੇ ਵਿੱਚ ਆਪਾਂ ਬਣਾਉਂਦੇ ਹੀ ਆ ਮੱਠੀਆਂ। ਇਸ ਕਰਕੇ ਤੁਸੀਂ ਵੀ ਇਹੋ ਜਿਹੀਆਂ ਮੱਠੀਆਂ ਬਣਾ ਕੇ ਤਿਆਰ ਕਰੋ।